ਸਿਕੰਦਰਾ ਜਿਸ ਦਿਨ ਪਿਆ ਵਿਛੋੜਾ, ਵਿਛੜ ਕੇ ਟੱਬਰ ਚੋਂ ਖਾ ਗਏ ਕਿਹੜੇ ਪਾਸੇ ਮੋੜਾ। ਜਾਂ ਭੁੱਲ ਕੇ ਸਰਸਾ ਤੋਂ ਰਸਤੇ ਪੈ ਗਏ ਕਿਸੇ ਕਲੋਟੇ, ਅੱਜ ਨਜ਼ਰੀਂ ਆਉਂਦੇ ਨਾ,ਸਵਾਮੀ ਚਾਰ ਜਿਗਰ ਦੇ ਟੋਟੇ। ਵਿੱਚ ਧਰਮ ਯੁੱਧ ਦੇ ਜਾਂ ਪਾ ਗਏ ਸਾਰੇ ਸ਼ਹੀਦੀ, ਰਖਵਾਲੀ ਉਹਨਾਂ ਦੀ ਦਾਦੀ ਮਾਂ ਨਾ ਕਿਧਰੇ ਦੀਂਹਦੀ। ਗੋਦੀ ਮਾਂ ਗੁਜਰੀ ਦੀ ਖੇਡਣ ਨਾ ਵੱਡੇ ਨਾ ਛੋਟੇ, ਅੱਜ ਨਜ਼ਰੀਂ ਆਉਂਦੇ ਨਾ,ਸਵਾਮੀ ਚਾਰ ਜਿਗਰ ਦੇ ਟੋਟੇ। ਸੋਨੇ ਦੇ ਮਹਿਲਾਂ 'ਚ ਹੋਵਣ ਲੱਖਾਂ ਮਣਾਂ ਨਗੀਨੇ, ਬਿਨ ਡਿੱਠਿਆਂ ਪੁੱਤਰਾਂ ਦੇ ਮਾਂ ਦੇ ਠੰਡ ਪਵੇ ਨਾ ਸੀਨੇ। ਹੰਝੂ ਆ ਜਾਂਦੇ ਨੇ ਅਮੜੀ ਦੇ ਨੈਣਾਂ ਵਿੱਚ ਮੋਟੇ, ਅੱਜ ਨਜ਼ਰੀਂ ਆਉਂਦੇ ਨਾ,ਸਵਾਮੀ ਚਾਰ ਜਿਗਰ ਦੇ ਟੋਟੇ। ਸੀ ਘੱਲਿਆ ਹੰਸਾਂ ਨੂੰ, ਰਲਿਆ ਦੁੱਧੋਂ ਪਾਣੀ ਛਾਨਣ। ਸੀ ਘੱਲਿਆ ਹੰਸਾਂ ਨੂੰ, ਰਲਿਆ ਦੁੱਧੋਂ ਪਾਣੀ ਛਾਨਣ। ਰਾਖੇ ਤਰਲੋਕੀ ਦੇ ਚਾਰੇ ਚੌਂ ਜੁਗਾਂ ਦੇ ਚਾਨਣ। ਪਹਿਲਾਂ ਛਾਂ ਦੇਵਣ ਤੋਂ ਮੁੱਢੋਂ ਪੱਟੇ ਗਏ ਬਰੋਟੇ, ਅੱਜ ਨਜ਼ਰੀਂ ਆਉਂਦੇ ਨਾ,ਸਵਾਮੀ ਚਾਰ ਜਿਗਰ ਦੇ ਟੋਟੇ। ਸਰ ਕਰਨ ਮੋਰਚਿਆਂ ਨੂੰ ਬਾਂਕਿਆਂ ਕਿੱਧਰ ਕੀਤੇ ਧਾਵੇ, ਕਰ ਦਿੱਤੇ ਚਾਰਾਂ ਦੇ ਜਾਂ ਫਿਰ ਵਿਆਹ ਮੰਗਣੇ ਮਕਲਾਵੇ। ਓ ਤੱਕ ਨੇਤਰ ਜਿਨ੍ਹਾਂ ਦੇ ਸ਼ਰਮਾਂ ਖਾ ਜਾਂਦੇ ਹਰਨੋਟੇ, ਅੱਜ ਨਜ਼ਰੀਂ ਆਉਂਦੇ ਨਾ,ਸਵਾਮੀ ਚਾਰ ਜਿਗਰ ਦੇ ਟੋਟੇ। ਅਰਬਾਂ ਮਣ ਮਿਸ਼ਰੀ ਤੋਂ ਸੀਗੇ ਬੋਲ ਜਿਨ੍ਹਾਂ ਦੇ ਮਿੱਠੇ, ਸਰਬਣ ਦੇ ਮਾਪਿਆਂ ਨੇ ਇਹੋ ਜਿਹੇ ਪੁੱਤਰ ਨਾ ਡਿੱਠੇ।
ਦੇਖਣ ਦੁੱਖ ਪੁੱਤਰਾਂ ਦਾ, ਮਾਵਾਂ ਕਰਮ ਜਿਨ੍ਹਾਂ ਦੇ ਖੋਟੇ, ਅੱਜ ਨਜ਼ਰੀਂ ਆਉਂਦੇ ਨਾ, ਸੁਆਮੀ ਚਾਰ ਜਿਗਰ ਦੇ ਟੋਟੇ। ਕਰਨੈਲ ਕਵੀਸ਼ਰ ਦਾ ਖੜਕੇ ਨਾ ਰਣਜੀਤ ਨਗਾਰਾ, ਅਜੀਤ ਜੁਝਾਰ ਸਣੇ ਜੋਰਾਵਰ ਸਿੰਘ ਫਤਿਹ ਪਿਆਰਾ। ਸਦਰਾਂ ਦੇ ਕੱਤੇ ਵੇ ਕਿਸੇ ਨੇ ਦਿੱਤੇ ਘੂਰ ਗਲੋਟੇ, ਕਿਸ ਨੇ ਦਿੱਤੇ ਘੂਰ ਗਲੋਟੇ, ਅੱਜ ਨਜ਼ਰੀਂ ਆਉਂਦੇ ਨਾ, ਸੁਆਮੀ ਚਾਰ ਜਿਗਰ ਦੇ ਟੋਟੇ।